हां जी मैं इंस्पेक्टर ਕਰਨ इंचार्ज सी स्टार पूम टंडा कल ਸਾਡੇ ਸੀ स्टार ਪੂ ਦੀ ਪਨਿਸਪਾਰਟੀ ਵੱਲੋਂ ਤਰਾਨੇ ਪੈਟਰੋਲਿੰਗ ਜਿਹੜਾ ਇੱਕ ਔਰਤ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਜਿਹੜੀ 50 ਗ੍ਰਾਮ ਹੈਰੋਨ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ ਤੇ ਇਸ ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਦੇ ਖਿਲਾਫ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਨ ਚਲੰਦੀ ਜਾ ਰਹੀ ਹੈ ਜਿਹੜੀ ਔਰਤ ਮਨਜੀਤ कौर ਇਸ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਤਹਿਤ ਸੱਤ ਮੁਕਦਮੇ ਦਰਜ ਹੈਗੇ ਨੇ ਬਾਕੀ ਜਿਹੜਾ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਇਹਨਾਂ ਦਾ ਕੋਈ ਪੁਲਿਸ ਮਾਰਡ ਹਾਸਲ ਕਰਕੇ ਜਿਹੜਾ ਅਗਲੀ ਤਫਤੀਸ਼ਮਲ ਵਿੱਚ ਲਿਆਂਦੀ ਜਾਊਗੀ ਅਤੇ ਇਹਦੇ ਮੁਕਦਮੇ ਦੇ ਫਾਰਵਰਡ ਅਤੇ ਬੈਕਵਰਡ ਲਿੰਕ ਦੇ ਬਾਰੇ ਜਿਹੜੀ ਤਫਤੀਸ਼ਮਲ ਵਿੱਚ ਲਿਆਂਦੀ ਜਾਵੇ ਡਰਗਮਣੀ ਵੀ ਕੁਝ ਹਨ ਹਾਂਜੀ ਇਹਨਾਂ ਦੇ ਕੋਲੋਂ ਕਰੀਬ 8000 ਰੁਪਏ ਦੀ ਜਿਹੜੀ ਡਰਗਮਣੀ ਬਰਾਮਦ ਹੋਈ ਹੈ ਜਿਹੜੀ ਮੁਕਦਮੇ ਦੇ ਵਿੱਚ ਅਸੀਂ ਰਿਕਵਰ ਕੀਤੀ ਹੈ ਬਾਕੀ ਇਹ ਮੁਕਦਮੇ ਦੇ ਬੈਕਵਰਡ ਫਾਰਵਰਡ ਲਿੰਕ ਤੇ ਬਾਰੇ ਅਸੀਂ ਜਿਹੜੀ ਤਫਤੀਸ਼ ਕਰਕੇ ਜਿਹੜੀ ਅਗਲੀ ਕਾਰਵਾਈ ਨੂੰ ਵਿਚ ਲਿਆਵਾਂਗੇ ਜਿਹੜਾ ਕੰਦਨ ਕੀਤੀ ਗਈ ਸੀ ਕਿ ਕੋਈ ਪਾਸਤਾ ਨਹੀਂ ਹੋਟੇ ਗਿਆ ਹਾਂਜੀ ਇਹ ਦੌਰਾਨੇ ਪੈਟਰੋਲਿੰਗ ਜਿਹੜੀ ਇਹਨਾਂ ਤੋਂ ਜਿਹੜੀ ਰਿਕਵਰੀ ਕੀਤੀ ਗਈ ਸੀ ਪੁਲਿਸ ਪਾਰਟੀ ਜਿਹੜੀ ਤੋਬੀ ਹਨ ਵਸਤੀ ਸਿਵਲ ਲਾਈਨ ਏਰੀਆ ਦੇ ਵਿੱਚ ਜਿਹੜੀ ਪੈਟਰੋਲਿੰਗ ਕਰ ਰਹੀ ਸੀ ਉਹ ਪੈਟਰੋਲਿੰਗ ਦੇ ਦੌਰਾਨ ਜਿਹੜੀ ਸ਼ੱਕੀ ਹਾਲ ਦੇ ਵਿੱਚ ਜਦੋਂ ਇਹ ਵਿਅਕਤੀ ਮਿਲੇ ਜਦੋਂ ਇਹਨਾਂ ਦੀ ਚੈਕਿੰਗ ਦੇ ਦੌਰਾਨ ਜਿਹੜੀ ਇਹ ਚੀਜ਼ਾਂ ਜਿਹੜੀਆਂ ਰਿਕਵਰ ਹੋਈਆਂ ਮੈਨੂੰ ਦੱਸੋ ਹਾਂਜੀ ਬਿਲਕੁਲ ਜਿਹੜੀ ਸਾਡੀ ਨਸ਼ੇ ਤਸਕਰਾਂ ਦੇ ਖਿਲਾਫ ਜਿਹੜੀ ਇਹ ਪਹਿਲਾਂ ਤੋਂ ਜਿਹੜੀ ਮਹਿੰਮ ਸਾਡੀ ਜਾਰੀ ਹੋ ਜੰਮੀ ਹੈਗੀ ਅਤੇ ਜਿਹੜੀ ਜੋ ਵੀ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਕਰਦੇ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਕੇ ਜਿਹੜੀ ਜਲਦੀ ਤੋਂ ਜਲਦੀ ਇਹਨਾਂ ਤੇ ਨਾਕ ਪਾਈ ਜਾਵੇ